ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਜੋ ਕਿ ਆਪਾਂ ਆਨਲਾਈਨ ਕਵਰ ਕੀਤੀ ਆ। ਅੱਜ ਦੀ ਵੀਡੀਓ ਵਿੱਚ ਏਰੀਆ ਵੀਰਾਂ ਦਾ ਮੋਗਾ ਲੱਗ ਜਾਂਦਾ ਗਾ ਤੇ ਬਾਈਆਂ ਦਾ ਮੋਬਾਈਲ ਨੰਬਰ 7087524345 ਹੈਗਾ। ਪਹਿਲਾ ਸੂਆ ਜੋ ਸਕਰੀਨ ਤੇ ਤੁਸੀਂ ਝੋਟੀ ਦੇਖ ਰਹੇ ਹੋ, ਸੂਣ ਦੇ ਵਿੱਚ ਤਕਰੀਬਨ 3 ਤੋਂ 4 ਦਿਨ ਝੋਟੀ ਦੇ ਪੈਂਡਿੰਗ ਨੇਗੇ। ਵੱਡੇ ਕੱਦ ਕਾਠ ਦੀ, ਪਿੱਠ ਪੁੜੇ ਦੀ ਬਣਤਰ ਬਹੁਤ ਮਜ਼ਬੂਤ ਆ। ਰਿੰਗ ਸਿੰਗ ਮੋਹਰਾ ਦੇ ਕਰੈਕਟਰਾਂ ਚ ਆਉਣ ਵਾਲੀ ਝੋਟੀ ਹੈ। ਸੀਲ ਸਾਊ ਝੋਟੀ ਆ, ਕੋਈ ਮਾਰਦੀ ਕਰਦੀ ਨਹੀਂ, ਵੀਰਾਂ ਦੇ ਘਰ ਦੀ ਹੈਗੀ, ਕੋਈ ਵਪਾਰ ਦਾ ਕੰਮ ਨਹੀਂਗਾ। ਚਾਰ ਹੀ ਥਣ ਨੇ ਝੋਟੀ ਦੇ, ਨਿਖੜਵੇਂ ਕੱਲਾ ਕੱਲਾ ਹਵਾਨਾ। ਝੋਟੀ ਨੇ ਜਦੋਂ ਸੂਣ ਕੇ ਆਈ ਤਾਂ ਹੋਰ ਭਰ ਲੈਣਾ ਗਾ। ਰੇਟ ਵੀਰ ਕਹਿੰਦੇ ਵੀ ਵਾਜਬ ਹੋਊਗਾ, ਫੋਨ ਤੇ ਹੋਊਗਾ ਰੇਟ। ਰੇਟ ਵੀਰ ਕਹਿੰਦੇ ਵੀ ਵਾਜਬ ਹੋਊਗਾ, ਰੇਟ ਫੋਨ ਤੇ ਹੋਊਗਾ। ਤੇ ਚੰਗੇ ਮਦਰ ਮਿਲਕ ਰਿਕਾਰਡ ਵਾਲੇ ਮੱਝ ਦੀ ਕੱਟੀ ਹੈਗੀ, ਜੈਨੂਅਨ ਵੀਰਾਂ ਦੇ ਘਰ ਦੀ ਪਾਲੀ ਹੋਈ ਹੈ, ਕੋਈ ਵੀਰਾਂ ਦਾ ਵਪਾਰ ਦਾ ਕੰਮ ਨਹੀਂਗਾ। ਮਜਬੂਰੀ ਕਾਰਨ ਵੀਰ ਝੋਟੀ ਸੇਲ ਕਰਦੇ ਨੇ। ਸੌ ਸੌ ਗਰਜਾਂ ਹੁੰਦੀਆਂ ਨੇ ਵੀਰਾਂ ਨੂੰ, ਕੋਈ ਭਾਰ ਭਰੋਟੇ ਦੀ ਸ਼ਿਕਾਇਤ ਨਹੀਂ। ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਹੈ, ਵੀਰ ਕਹਿੰਦੇ ਵੀ ਆਪਣੀ ਭਾਰ ਭਰੋਟੇ ਤੇ ਥਣਾਂ ਦੀ ਫੁੱਲ ਗਾਰੰਟੀ ਹੋਊਗੀ। ਜੇ ਕਿਸੇ ਵੀਰ ਨੇ ਵਿਜ਼ਿਟ ਕਰਕੇ ਖਰੀਦਦਾਰੀ ਕਰਨੀ ਹੈ, ਘਰੇ ਪਹੁੰਚ ਕੇ ਤਸੱਲੀ ਚੰਗੀ ਤਰ੍ਹਾਂ ਕਰ ਸਕਦੇ ਹੋਗੇ, ਕਿਉਂਕਿ ਆਪਾਂ ਵੀਡੀਓ ਆਨਲਾਈਨ ਕਵਰ ਕੀਤੀ ਹੈ, ਪਰ ਵੀਰਾਂ ਵੱਲੋਂ ਫੁੱਲ ਤਸੱਲੀ ਹੋਊਗੀ ਝੋਟੀ ਦੀ। ਰਿੰਗ ਸਿੰਗ, ਵੱਡੇ ਕੱਦ ਕਾਠ ਦੇ, ਪਿੱਠ ਪੁੜੇ ਦੀ ਬਣਤਰ ਮਜ਼ਬੂਤ, ਕੱਲਾ ਕੱਲਾ ਨਿੱਕੜਵਾਂ ਥਣ, ਹੱਥੀਂ ਚਵਾਈ ਵਾਲਾ, ਫੇਸ ਕੁਆਲਿਟੀ ਬਹੁਤ ਚੰਗੀ ਹੈ ਝੋਟੀ ਦੀ। ਰੇਟ ਬਿਲਕੁਲ ਵੀਰਾਂ ਨੇ ਕਿਹਾ ਵੀ ਵਾਜਬ ਹੋਊਗਾ ਝੋਟੀ ਦਾ। ਕੋਈ ਆਪਾਂ 1.5 ਲੱਖ ਨਹੀਂ ਮੰਗਣਾ, ਕੋਈ ਆਪਾਂ ਮੰਨ ਲਓ ਵੀ ਇੱਕ ਤੀਹ ਪੈਂਤੀ ਨਹੀਂ ਮੰਗਣਾ, ਬਿਲਕੁਲ ਵਾਜਬ ਰੇਟ ਹੋਊਗਾ ਝੋਟੀ ਦਾ। ਜੇ ਕਿਸੇ ਵੀਰ ਦੀ ਸਮਝਦਾਰੀ 'ਚ ਆਉਂਦੀ ਹੈ ਤਾਂ ਬਾਈਆਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਬਾਈਆਂ ਦਾ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਵੀ ਲਾ ਤਾ, ਦੁਬਾਰੇ ਵੀਡੀਓ ਦੇ ਵਿੱਚ ਫੇਰ ਬੋਲ ਦੇਣਗੇ, 7087524345। ਏਰੀਆ ਵੀਰਾਂ ਦਾ ਮੋਗਾ ਹੈਗਾ। ਜੇ ਕਿਸੇ ਮੇਰੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ 9152।